ਸਹੀ ਗੱਲ ਆ।
ਉਹ ਸਿੱਖ ਲੂਗੀ ਕੁੜੀ ਸਾਡੀ।
ਬੇਬੇ ਨੇ ਸਕੂਟਰੀ ਚਲਾ ਸਿਖਾਉਂਦੇ ਆ।
ਆਹੋ, ਬੇਬੇ ਸਿੱਖ ਜੂਗਾ, ਮੈਂ ਤਾਂ ਉਹ ਨਹੀਂ ਤੁਰਿਆ ਜਾਂਦਾ ਹੈਗਾ।
ਹੈਂ ਬੇਬੇ, ਬੋਤਾ ਚਲਾਇਆ ਕਦੇ? ਬੋਤਾ, ਬੋਤੇ ਤੇ ਵੀ ਨੀ ਬੈਠੀ?
ਨਾ ਵੀਰ, ਮੈਂ ਨੀ ਬੈਠੀ ਕਦੇ। ਨਾ, ਮੈਂ ਨੀ ਬੈਠੀ ਕਦੇ।
ਅੱਛਾ, ਬੋਤੇ ਤੇ ਵੀ ਨੀ ਬੈਠੀ ਬੇਬੇ ਤਾਂ।
ਹਮ ਕੱਲ ਨੂੰ ਸ਼ਾਮ ਨੂੰ ਜਾਂ ਦੁਪਹਿਰੇ ਨੂੰ।
ਚਲੋ ਠੀਕ ਹੈ ਜੀ। ਇਹ ਹੈ ਸਾਡੇ ਬਾਪੂ ਜੀ। ਬਾਪੂ ਜੀ, ਮੈਂ ਦੱਸੋ ਵੀ ਹੁਣ ਦੀਵਾਲੀ ਮਨਾਉਣ ਚ ਔਰ ਪਹਿਲਾਂ ਚ ਕੀ ਫਰਕ ਹੈ?
ਫਰਕ ਤਾਂ ਅੱਗੇ ਤਾਂ ਦੀਵਾਲੀ ਮਸਾਂ ਆਉਂਦੀ ਤੀ, ਹੁਣ ਤਾਂ ਨਿੱਤ ਹੀ ਦੀਵਾਲੀ ਰਹਿੰਦੀ ਹੈ।
ਹਾਂਜੀ, ਸਹੀ, ਇਹ ਤਾਂ ਗੱਲ ਸਹੀ ਹੈ।
ਹਾਂ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ।
ਹਾਂ, ਅੱਗੇ ਤਾਂ ਦੀਵਾਲੀ ਉਹ ਦੀਵਾਲੀ ਕਰੀ ਜਾਂਦੇ ਹੁੰਦੇ ਪਹਿਲਾਂ, ਫਿਰ ਉਰਾ ਪਰਾ ਕਰਨਾ, ਚੱਲ ਛਕਣ ਛਕਾਉਣ ਨੂੰ।
ਹਾਂਜੀ ਹਾਂਜੀ,
ਹੁਣ ਤਾਂ ਸਭ ਗੁਰੂ ਦੀ ਕਿਰਪਾ, ਬਹੁਤ ਕੁਛ ਮਿਲਦਾ ਖਾਣ ਨੂੰ।
ਸਹੀ ਗੱਲ ਹੈ, ਹਨਾ ਜੀ। ਹੁਣ ਤਾਂ ਮੈਂ ਕਹਿੰਦੀ ਅੰਤ ਹੀ ਨਹੀਂ ਹੈਗੀ, ਬਹੁਤ ਕੁਛ ਆ।
ਹਾਂ,
ਚਲੋ,
ਦੀਵਾਲੀ ਤਾਂ ਅੱਗੇ ਬਹੁਤ ਚਾਅ ਹੁੰਦਾ।
ਬਹੁਤ ਹੁਣ ਬੜਾ ਸ਼ੌਂਕ ਹੁੰਦਾ ਸੀ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਦੀਵਾਲੀ ਕਦੋਂ ਆ ਕੇ ਚਲੀ ਗਈ।
ਦੀਵਾਲੀ ਹੁਣ ਤਾਂ ਬਈ ਤੇ ਹਾਂ ਤੇ ਤੇ ਹਾਂ, ਇਹ ਕਿੰਨਵੀਂ ਕਿੰਨਵੀਂ ਚ ਹੋ ਗਏ ਬਾਈ?
ਘਰਾਂ ਘਰਾਂ ਦੀ ਰਹਿ ਗਈ ਹੈ ਨਾ ਜੀ। ਹੁਣ ਆਪਸ 'ਚ ਨਹੀਂ ਹੈਗੀ ਰਹੀ ਹੈਗੀ। ਇਹ ਬਾਪੂ ਜੀ ਹੋ ਗਏ ਦੂਜੀ 'ਚ।
ਅੱਛਾ, ਹੂੰ, ਫਿਰ ਲੜਦੇ ਤੇ ਨਹੀਂ ਹੁੰਦੇ ਦੋਵੇਂ ਭਾਈ?
ਦੱਸੋ ਕਿ ਲੜਦੇ ਆ ਬਾਪੂ ਜੀ? ਦੱਸੋ, ਸੱਚ ਬੋਲਿਓ, ਸੱਚ।
ਲੜਦੇ ਤਾਂ ਹੋਣੇ। ਹੈਂ
ਲੜਦੇ।
ਹੈਂ ਲੜਦੇ ਆ।
ਬ- ਲੜਦੇ ਆ। ਉਹ ਸੱਚ ਬੋਲਦਾ ਕਿ ਝੂਠਾ ਕਿ ਸੱਚਾ?
ਲੱਗ ਬੋਲਿਆ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਫਿਰ ਪਿਆਰ ਰੱਖਿਆ ਕਰੋ ਆਪ ਆਪਸ ਵਿੱਚ।
ਚਲੋ ਬਾਪੂ ਜੀ ਨੂੰ ਕੋਈ ਗੱਲ ਸਿਖਾਓ ਤੁਸੀਂ ਜ਼ਿੰਦਗੀ ਦੀ ਵੀ ਆਹ ਗੱਲ ਯਾਦ ਰੱਖਿਓ ਹਮੇਸ਼ਾ, ਦੱਸੋ ਕੀ ਦੱਸੋਗੇ?
ਜ਼ਿੰਦਗੀ ਤਾਂ ਬਈ ਜਿਹੜਾ ਪਰਮੇਸ਼ਰ ਦਾ ਨਾਮ ਹੈ, ਇਹ ਤੜਕੇ ਉੱਠ ਕੇ ਪਾਠ ਕਰਿਆ ਕਰੋ।
ਹੂੰ। ਪਰਮੇਸ਼ਰ ਕਿਹਨੂੰ ਕਹਿੰਦੇ ਬੇਟਾ, ਪਤਾ?
ਹਾਂ, ਰੱਬ ਨੂੰ, ਹਾਂ, ਪਰਮੇਸ਼ਰ ਦਾ ਨਾਮ ਲਓ, ਉਹਦਾ ਪਾਠ ਕਰੋ।
ਕਿਹਨੂੰ ਕਹਿੰਦੇ ਆ? ਰੱਬ ਨੂੰ, ਵਾਹਿਗੁਰੂ ਜੀ ਨੂੰ। ਹੂੰ।
ਜੇ ਪਹਿਲਾਂ ਥੋੜ੍ਹਾ ਕਰੋ ਕਿ ਪੰਜ ਬਾਣੀਆਂ ਤਾਣੀ ਪਹੁੰਚਿਆ ਫਿਰ ਤਾਂ ਵਧੀਆ ਹੀ ਹੋ ਜਾਂਦਾ।
ਹਾਂਜੀ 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 ਹਾਂਜੀ
ਪਰ ਇੱਕ ਬਾਣੀ ਦਾ ਹੀ ਪਾਠ ਕਰ ਲਿਆ ਉੱਠ ਕੇ, ਹੱਥ ਮੂੰਹ ਧੋਤਾ ਜ਼ਰੂਰ, ਜੇ ਨਹਾਇਆ ਬਿਨਾਂ ਜਾਵੇ ਨਾ, ਆਪਣੇ ਤਾਂ ਨਹਾਉਣਾ, ਪਰ ਹੱਥ ਮੂੰਹ ਜ਼ਰੂਰ ਧੋਵੋ, ਕੁਰਲੀ ਕਰੋ, ਫਿਰ ਰੱਬ ਦਾ ਨਾਮ ਲਓ।
ਹਾਂਜੀ ਹਾਂਜੀ। ਹੂੰ।
ਪਹਿਲੀ ਬਾਣੀ ਦਾ, ਪਹਿਲੀ ਬਾਣੀ ਤਾਂ ਯਾਦ ਹੋਊ? ਹਾਂ, ਉਹ ਪੜ੍ਹਿਆ ਕਰੋ।
ਯਾਦ ਹੈ ਨਾ? ਬ- ਯਾਦ ਰੱਖਣਾ ਸਾਰੀ ਉਮਰ ਭਰ, ਮਰਦੇ ਤੱਕ, ਬਾਪੂ ਜੀ ਨੇ ਕੀ ਸਾਨੂੰ ਸਿਖਾਇਆ ਸੀਗਾ।
ਹਾਂ ਹਾਂ, ਗੁਰਬਾਣੀ ਗੁਰਬਾਣੀ ਬਹੁਤ ਬੜੀ ਚੀਜ਼ ਹੈ।
ਠੀਕ ਹੈ। ਹੂੰ।
ਇਹ ਗੁਰਬਾਣੀ ਨੇ, ਮੈਂ ਜਮ੍ਹਾਂ ਹੀ ਗਰੀਬ ਹੀ ਤੀ, ਹੁਣ ਵੀ ਗਰੀਬ ਹੀ ਹਾਂ।
ਠੀਕ। ਹਾਂਜੀ
ਅੱਛਾ, ਮੇਰਾ ਰੁਜ਼ਗਾਰ ਬੜਾ ਸੋਹਣਾ ਚਲਾਇਆ।
ਹਾਂਜੀ, ਮਹਾਰਾਜ ਨੇ।
ਮੈਂ ਪਹਿਲਾਂ ਤੋਂ ਹੀ ਗੁਰੂ ਦੇ ਲੜ ਲੱਗਿਆ ਵਾ ਸੀ।
ਹਾਂਜੀ ਹਾਂਜੀ
ਅੱਛਾ, ਪੱਚੀ ਸਾਲ ਤਾਂ ਮੈਂ ਖਜ਼ਾਨਚੀ ਰਿਹਾ ਗੁਰਦੁਆਰੇ ਦਾ।
ਹਾਂਜੀ ਹਾਂਜੀ
ਵਾ ਉੱਥੇ ਫਿਰ ਜਿਹੜੀ ਮਾਇਆ ਹੋਣੀ, ਉਹ ਸਬਰ ਨਾਲ ਵਰਤਣੀ ਉਹਨੂੰ ਲਾਈਦੀ ਰੱਖਣਾ ਆਪਣੇ।
ਸਹੀ ਗੱਲ ਹੈ।
ਕਿਸੇ ਭਾਂਡੇ 'ਚ ਪਾ ਕੇ, ਪੇਟੀ 'ਚ ਲੈ, ਉਹ ਗਿਣਤੀ ਮਿਣਤੀ ਉਹਦੀ ਉੱਥੋਂ ਹੀ ਮੈਂ ਹੋਰ ਤੇ ਕਰਾ ਲੈਂਦਾ ਵੀ ਮੇਤੇ ਕੋਈ ਪੈਸਾ ਇਹ 'ਚੋਂ ਚੱਲ ਨਾ ਜਾਵੇ।
ਅੱਛਾ ਜੀ। ਸਹੀ ਗੱਲ ਹੈ ਜੀ।
ਉਹ ਬਹੁਤ ਸਬਰ ਨਾਲ।
ਉਹ 'ਚ ਸਬਰ ਸੰਤੋਖ ਬਹੁਤ ਹੈ ਨਾ।
ਪਹਿਲਾਂ ਤਾਂ ਗੁਰਦੁਆਰਾ ਛੋਟਾ ਸੀ।
ਹਾਂਜੀ ਹਾਂਜੀ।
ਲੈਂਟਰ ਲੂੰਟਰ ਵੀ ਲਾਇਆ ਵਾ ਸੀ।
ਹਾਂਜੀ ਹਾਂਜੀ।
ਚੱਲ ਫਿਰ ਇੱਕ ਮੈਂ ਕਹਿਣ ਲੱਗ ਗਿਆ, ਇੱਕ ਮੁੰਡਾ ਮਰ ਲਿਆ, ਉਹ ਮੇਰਾ ਗੁਰ ਭਾਈ ਉਹ ਸੀ, ਵੀ ਤੂੰ ਖਜ਼ਾਨਚੀ ਬਣ। ਚਲੋ ਫਿਰ ਉਹਨੇ ਵੀ ਕੰਮ ਬਹੁਤ ਵਧੀਆ ਚਲਾਇਆ।
ਹਾਂਜੀ ਹਾਂਜੀ।
ਫਿਰ ਦਰਬਾਰ ਛੋਟਾ ਸੀ, ਭਾਈ ਬਹਿ ਜਾਂਦੇ ਤੇ ਬੀਬੀਆਂ ਬਾਹਰ ਬਹਿੰਦੀਆਂ।
ਹਾਂਜੀ।
ਉਹ ਵੀ ਦੁੱਖ ਮਨ 'ਚ ਹੋ ਗਿਆ ਬਹੁਤ।
ਅੱਛਾ ਜੀ। ਹਾਂਜੀ ਹਾਂਜੀ।
ਫਿਰ ਦਰਬਾਰ ਤੋੜ ਕੇ ਨਵਾਂ ਬਣਾਇਆ, ਜਾਂ ਗੁੰਮਟ ਤਾਂ ਨਹੀਂ ਬਣਿਆ। ਹੁਣ ਲੈਂਟਰ ਬਣ ਗਿਆ, ਉਹ ਖੁੱਲ੍ਹਾ ਬਣਾਤਾ ਬਹੁਤ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਕਿਰਪਾ ਹੋ ਗਈ।
ਚਲੋ, ਬਾਪੂ ਜੀ ਨੇ ਵਧੀਆ ਵਧੀਆ ਗੱਲਾਂ ਸੁਣਾਈਆਂ ਸਾਨੂੰ।